Thank you. ਉਡੇ ਬੋਸ ਪੰਜਾਬੀ ਆ ਵੀ ਦੇਖ ਰਹੇ तमाम दर्शक ਦਾ ਸਵਾਗਤ ਕਰਦੇ ਹਾਂ ਸੋ ਇਸ ਟਾਈਮ ਖੜੇ ਹਾਂ ਜੀ ਬਟਾਲਾ ਦੇ ਅੰਦਰ ਸੋ ਦੱਸ ਦਈਏ ਕਿ ਜਿੱਥੇ ਸਕੂਲ ਦੇ ਬੱਚੇ ਜੋ ਕਿ ਛੋਟੇ ਛੋਟੇ ਨੰਨੇ ਮੁੰਨੇ ਬੱਚੇ ਨੇ ਸੋ ਉਹਨਾਂ ਵੱਲੋਂ ਕੁਝ ਸਮਾਂ ਪਹਿਲਾਂ ਸਿਲਵਰ ਗੋਲ ਮੈਡਲ ਜੋ ਕਾਰਾਟੇ ਦੇ ਲਈ ਅੰਦਰ ਗਿਆ ਸੀ ਸੋ ਅੱਜ ਉਹਨਾਂ ਬੱਚਿਆਂ ਵੱਲੋਂ 골ਡ ਮੈਡਲ ਜਿੱਤ ਕੇ ਲੈ ਅੰਦਰ ਗਿਆ ਹੈ ਸੋ ਬੱਚੇ ਸਾਡੇ ਨਾਲ ਮੌਜੂਦ ਨੇ ਔਰ ਸਕੂਲ ਦਾ ਸਟਾਫ ਸਾਡੇ ਨਾਲ ਮੌਜੂਦਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਬੇਟਾ ਕੀ ਨਾਮ ਆਪਣਾ ਜੀ ਨਨਿਕਾ ਸੇਖੜੀ ਬੇਟਾ ਕਿਸ ਗੇਮ ਦੇ ਵਿੱਚ ਹੋਰ ਜਿੱਤ ਕੇ ਲਿਆ ਕਾਰਾਟੇ ਗੇਮ ਚ 골ਡ ਮੈ ਠੀਕ ਹੈ ਉਸ ਤੋਂ ਪਹਿਲਾਂ ਕਿਹੜਾ ਮੈਡਲ ਤੁਸੀਂ ਜਿੱਤ ਕੇ ਲੈ ਕੇ ਆਏ ਸੀ ਸਿਲਵਰ ਐਂਡ ਬ੍ਰਾਉਨਸ ਬੀਐਸਐਫ ਦੇ ਟੂਰਨਾਮੈਂਟ ਤੋਂ ਕਿਹੜੇ ਸਕੂਲ ਕਿਹੜੇ ਚ ਪੜਦੇ ਹੋ ਡਾਕਟਰ ਐਮਐਸ ਵੱਲੜੀ ਹੈਗਾ ਸਕੂਲ ਠੀਕ ਹੈ ਤੇ ਬੇਟਾ ਕਿਹੜੀ ਸਟੇਟ ਤੋਂ ਜਿੱਤ ਕੇ ਲੈ ਕੇ ਆਏ ਹੋ ਉਹ ਆਬੜਾ ਤੇ ਦੂਸਰਾ ਬੱਚਾ ਸਾਹਮਣੇ ਮੌਜੂਦ ਹੈ ਬੱਚੇ ਨੇ ਗਲਤ ਕਰਦੇ ਆ ਬੇਟਾ ਕੀ ਨਾਮ ਹੈ ਜੀ ਕ੍ਰਿਸ਼ਨ ਬੇਟਾ 골ਡ ਮੈਡਲ ਜਿੱਤ ਕੇ ਲੈ ਕੇ ਆਏ ਹੋ ਕਿਸ ਤਰ੍ਹਾਂ ਦਾ ਮਹਿਸੂਸ ਹਦਾ ਪਰਿਵਾਰ ਵੱਲੋਂ ਕਿਸ ਤਰ੍ਹਾਂ ਦੀ ਖੁਸ਼ੀ ਪਰਿਵਾਰ ਨੂੰ ਔਰ ਸਕੂਲ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਜਿੱਤ ਕੇ ਬਹੁਤ ਅੱਛਾ ਪੜ੍ਹਾਈ ਦੇ ਨਾਲ ਨਾਲ ਬੇਟਾ ਫਿਰ ਗੇਮਿੰਗ ਦੇ ਵਿੱਚ ਟਾਈਮ ਕਿਸ ਤਰ੍ਹਾਂ ਫਿਰ ਨਿਕਲਦਾ ਕੋਈ। ਕਦੇ ਨਾ। ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ ਨੰਬਰ ਆ ਜੀ? ਪੜ੍ਹਾਈ ਦੇ ਵਿੱਚ ਠੀਕ ਹੈ। ਜੀ ਸਾਡੇ ਨਾਲ ਸਕੂਲ ਦੇ ਜੋ ਪ੍ਰਿੰਸੀਪਲ ਨੇ ਉਹ ਵੀ ਮੌਜੂਦ ਨੇ ਮੈਡਮ ਗੱਲਬਾਤ ਕਰਦੇ ਆ ਸਸਕਾ ਮੈਮ। ਸਸਕਾ ਸਰ। ਮੈਡਮ ਕੀ ਨਾਮ ਆਪਣਾ ਜੀ? ਰਿਚਾ ਮਾਦਮ। ਮੈਡਮ ਬੱਚਿਆਂ ਵੱਲੋਂ ਜੋ 골ਡ ਮੈਡਲ ਲੈ ਕੇ ਆਏ ਆ। ਪਹਿਲੇ ਸਮੇਂ ਜੋ ਕੁਝ ਦਿਨ ਪਹਿਲਾਂ ਜੋ ਸਿਲਵਰ ਮੈਡਲ ਲੈ ਕੇ ਆਇਆ ਸੀ। ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ बहुत खुशी होती थी जब अपने बच्चे जड़े दूर जाके वधिया परफॉर्म करके रिजल्ट जो है वधिया लेके आते हैं तो स्कूल को भी खुशी होती है मान होता है कि हमारे बच्चों ने बहुत मेहनत की है तो आ, दूसरे बच्चे मौजूद ने बच्चे ना गलबात कर दे बेटा की नाम अपना है हर्षिका बेटा किस तरह का महसूस हो रहा है गोल्ड मेडल लेके और आगे जाके की बन सपना अपना बहुत अच्छा लग रहा है गोल्ड मेडल आ गया इसका बेटा आगे की बन सपना जिंदगी में ਤੁਹਾਡੀ ਜੀ ਬਹੁਤ ਬਰੀਆ ਵੀਡੀਓ ਸੀ ਸੋ ਦੇਖੋ ਪੇਰੈਂਟਸ ਵੱਲੋਂ ਬੇਟਾ ਕਿਸ ਤਰ੍ਹਾਂ ਦਾ ਸਪੋਰਟ ਹੈ ਤੁਹਾਨੂੰ ਜਿਹੜਾ ਗੇਮ ਦੇ ਵਿੱਚ ਔਰ ਪੜਾਈ ਦੇ ਵਿੱਚ ਕਿਸ ਤਰ੍ਹਾਂ ਦਾ ਬਹੁਤ ਅੱਛਾ ਲੱਗਦਾ ਫ੍ਰੈਂਡਸ ਕੋਲ ਵੀ ਸਾਥ ਨੇ ਦੂਸਰੀ ਬੈਟਿੰਗ ਜਿਹੜਾ ਬੇਟੀ ਨਾਲ ਗੱਲਬਤ ਕਰ ਲਓ ਬੇਟਾ ਕੀ ਨਾਮ ਹੈ ਰਾਜੀ ਦਾ ਬੇਟਾ ਕਿਸ ਤਰ੍ਹਾਂ ਦਾ ਫੀਲ ਹੁੰਦਾ ਹੈ ਬਹੁਤ ਚੋਚ ਦਾ ਆਪਣੇ ਕਿਸ ਤਰ੍ਹਾਂ ਦਾ ਸੰਜੋਗ ਹੈ ਤੁਹਾਨੂੰ ਜੋ ਟ੍ਰੇਨ ਕਰਨ ਦੇ ਵਿੱਚ ਔਰ ਕਿਸ ਤਰ੍ਹਾਂ ਗੇਮਿੰਗ ਦਾ ਸ਼ਡਿਊਲ ਬਹੁਤ ਅੱਛਾ ਸਜੋਗ ਚੱਲਦਾ ਵੀਰ ਵੀ ਸ਼ਾਮ ਨੂੰ ਪ੍ਰੈਕਟਿਸ ਕਰੀਦੀ ਹੈ ਨਾਲ ਬਹੁਤ ਵਧੀਆ ਸਮਝੰਦੇ ਸਰ ਸਰ ਬੱਚੇ ਜੋ ਪਹਿਲਾਂ ਸਿਲਵਰ ਮੈਡਲ ਲੈ ਕੇ ਆਏ ਸੀ ਹੁਣ 골ਡ ਮੈਡਲ ਲੈ ਕੇ ਆਏ ਆ ਨੈਕਸਟ ਆਪਣਾ ਕਿਸ ਤਰ੍ਹਾਂ ਦਾ ਹੈਗਾ ਕਿ ਅੱਗੇ ਬੱਚੇ ਕਿਸ ਤਰ੍ਹਾਂ ਹੋ ਕਰਨ ਸਰ ਇਦਾਂ ਹੈ ਕਿ ਜਿਹੜੇ ਪ੍ਰਿੰਸੀਪਲ ਮੈਮ ਆ ਜਿਹੜੇ ਸਾਡੇ ਕੋਚ ਹੈਗੇ ਸ਼ਿਵਨ ਤੋੜੀ ਕੀ ਇਹ ਬਹੁਤ ਕੋਆਪਰੇਟ ਕਰਦੇ ਬੱਚਿਆਂ ਨੂੰ ਬਹੁਤ ਮਿਹਨਤ ਕਰਵਾਉਂਦੇ ਆ ਜਿਹਦੇ ਨਾਲ ਹੁਣ ਬੱਚੇ ਜਿਹੜੇ ਪਹਿਲੇ ਸਿਲਵਰ ਲੈ ਕੇ ਆਏ ਸੀ ਹੁਣ 골ਡ ਲੈ ਕੇ ਆਏ ਆ ਅਸੀਂ ਕਹਿੰਦੇ ਕਿ ਸਾਡੇ ਬੱਚੇ ਇੰਨੀ ਤਰੱਕੀ ਕਰਨ ਸਾਡੇ ਸਕੂਲ ਦਾ ਨਾਮ ਰੋਸ਼ਨ ਕਰਨ ਪ੍ਰਿੰਸੀਪਲ ਮੈਮ ਦਾ ਨਾਮ ਰੋਸ਼ਨ ਕਰਨ ਕੋਚ ਦਾ ਨਾਮ ਰੋਸ਼ਨ ਕਰਨ ਜਿੰਨਾ ਐਲ ਐਮ ਸੀ ਮੈਂਬਰਸ ਜਿਹੜੇ ਹੈਗੇ ਹਨ ਉਹਨਾਂ ਸਾਰਿਆਂ ਦਾ ਨਾਮ ਰੋਸ਼ਨ ਕਰਨ ਜਿਹਨਾਂ ਨਾਲ ਕਿ ਸਾਡੇ ਸਕੂਲ ਜਿਹੜਾ ਹੋਰ ਤਰੱਕੀ ਕਰੇ ਅਸੀਂ ਤੇ ਆਪਣੇ ਸਕੂਲ ਦੀ ਤਰੱਕੀ ਚਾਹਦੇ ਹਾਂ ਜੀ ਸਾਡੇ ਬੱਚੇ ਜਿੱਤ ਕੇ ਲੈਣਗੇ ਸਾਡੇ ਸਕੂਲ ਦਾ ਨਾਮ ਹੋਏਗਾ ਅੱਗੇ ਆਪਣੀ ਜ਼ਿੰਦਗੀ 'ਚ ਹੋਰ ਮਿਹਨਤ ਕਰਨਗੇ ਹੋਰ ਕਿਤੇ ਵਧੀਆ ਮਹਾਨਮ ਤੇ ਪਹੁੰਚਣਗੇ ਅਸੀਂ ਆਪਣੇ ਦਿਲੋਂ ਇਹ ਹੀ ਖੁਆਇਸ਼ ਕਰਦੇ ਹਾਂ ਕਿ ਸਾਡੇ ਬੱਚੇ ਜਿਹੜੇ ਹੋਰ ਤਰੱਕੀ ਕਰਨ ਸਰ ਕੀ ਨਾਮਨਾ ਜੀ ਸ਼ਿਵਮ तिवारी ਸਰ ਬੱਚਿਆਂ 'ਮਿਲੋਂ ਅੱਜਕੱਲ੍ਹ ਦੇਖਿਆ ਜਾਂਦਾ ਹੈ ਕਿ ਛੋਟੇ-ਛੋਟੇ ਬੱਚੇ ਜੋ ਕਿ ਅੱਜਕੱਲ੍ਹ ਫੋਨ ਦੀ ਗੇਮ ਤੋਂ ਨਿਕਲਦੇ ਆ ਜਾਂ ਕੋਈ ਔਲਾਦ ਤਰੀਕੇ ਨਾਲ ਕੁਝ ਕਰ ਛੁੱਟ ਜੇ ਮਰ ਜਿਆ ਦੋ ਵਾਰ ਮੈਡਲ ਲੈ ਕੇ ਆ ਗਿਆ ਕਿਸ ਤਰ੍ਹਾਂ ਦਾ ਮਸੂਸ ਸੀ ਬਹੁਤ ਹੋ ਗਿਆ ਮਸੂਸ ਹੋ ਰਹੀ ਜੀ ਮੈਨੂੰ ਸਭ ਤੋਂ ਓਡੀ ਗੱਲ ਹੈ ਕਿ ਆਪਾਂ ਬੱਚਿਆਂ ਦਾ ਮਾਈਂਡ ਸੈਟਅਪ ਜਦ ਤੱਕ ਚੇਂਜ ਨਹੀਂ ਕਰਾਂਗੇ ਉਹ ਤੱਕ ਬੱਚਾ ਦਾ ਮਾਈਂਡ ਸੈਟਅਪ ਨਹੀਂ ਚੇਂਜ ਹੋਣਾ ਤੇ ਜੇ ਆਪਾਂ ਬੱਚਾ ਦੇ ਮਾਈਂਡ ਦੇ ਵਿੱਚ ਰੱਖਾਂ ਕਿ ਅ ਬੱਚਾ ਐਲੋ ਫੜ ਹੋਣ ਤੁਸੀਂ ਫੋਨ ਚਲਾ ਲਓ ਤੇ ਮੈਂ 5 ਮਿੰਟ ਹੋਰ ਵੀ ਕੰਮ ਕਰ ਲਵਾਂ ਨਹੀਂ ਆਪਾਂ ਉਹੀ 5 ਮਿੰਟ ਬੱਚਨ ਕਹਦੇ ਕਿ ਬੇਟਾ ਤੂੰ ਐਕਸਰਸਾਈਜ਼ ਕਰ ਲਓ ਠੀਕ ਹੈ ਨਾ ਨਾਲੇ ਸਰੀਰ ਵੀ ਫਿਟ ਰਹੂਗਾ ਉਹ ਆਪਰੇ ਦੇ ਡਿਪੈਂਡ ਆ ਕਿ ਅਸੀਂ ਬੱਚਿਆਂ ਨੂੰ ਕਿਸ ਮਾਹੌਲ ਦੇ ਚੱਲ ਲਾਇਆ ਉਹ ਕਿੰਨਾ ਜੋਨ ਸਰ ਬੱਚਿਆਂ ਦੇ ਪੇਰੈਂਟਸ ਵਾਲੋ ਲੋਕਿਸ ਦਾ ਬਹੁਤ ਵਧੀਆ ਸਹਯੋਗ ਆ ਆਪਣੇ ਬੱਚਿਆਂ ਦੇ ਪੇਰੈਂਟਸ ਆਪਣੇ ਸੰਦੀਪ ਭਾਜੀ ਨੇ ਬਹੁਤ ਵਧੀਆ ਸਪੋਰਟ ਕਰਦੇ ਨੇ ਠੀਕ ਹੈ ਨਾ ਮਤ ਬੱਚਿਆਂ ਨੂੰ ਸਕੂਲ ਦੇ ਪ੍ਰਿੰਸੀਪਲ ਨੇ ਐਲਮਸੀ ਮੈਂਬਰ ਨੇ ਆਪਣੇ ਚੇਅਰਮੈਨ ਸਾਹਿਬ ਬਹੁਤ ਹੀ ਕੋਆਪਰੇਟ ਕਰਦੇ ਨੇ ਬਹੁਤ ਜ਼ਿਆਦਾ ਇੱਕ ਜਿਹਦਾ ਆਪਣੇ ਮਾਪੇ ਦੇ ਬੱਚੇ ਜਿਹਦਾ ਕੋਆਪਰੇਟ ਕਰ ਦੇਣਾ ਉਦਾਂ ਹੀ ਸਾਡੇ ਚੇਅਰਮੈਨ ਸਾਹਿਬ ਔਰ ਜੋ ਐਲਮਸੀ ਨੇ ਉਦਾਂ ਹੀ ਕੋਆਪਰੇਟ ਕਰਦੇ ਬਹੁਤ ਵਧੀਆ ਕੋਆਪਰੇਟ ਕਰਦੇ ਬਰਾਦਰ ਜਿਸ ਤਰ੍ਹਾਂ ਕਿ ਬੱਚਿਆਂ ਨੇ ਹੁਣ 골ਡ ਮੈਡਲ ਲੈ ਕੇ ਆਇਆ ਅੱਗੇ ਬੱਚਿਆਂ ਨੂੰ ਹੋਰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਜਾਏਗੀ ਉਸ ਤਰ੍ਹਾਂ ਦੇ ਦੇਖੋ ਜੀ ਸਾਡੇ ਵੱਲੋਂ ਟ੍ਰੇਨਿੰਗ ਪੂਰਾ ਵਧੀਆ ਦਿੱਤਾ ਜਾਂਦਾ ਹੈ ਅਸੀਂ ਇਹ ਹੀ ਸੋਚਦੇ ਹਾਂ ਕਿ ਸਾਡੇ ਬੱਚੇ ਬਰਤੋਤ ਅੱਗੇ ਵਿਜਨ ਕੀ ਹੁੰਦਾ ਇਹਦੇ ਵਿੱਚ ਕਿ ਬੱਚਿਆਂ ਦਾ ਮਾਈਂਡ ਸੈਟਅਪ ਜਦੋਂ ਤੱਕ ਆਪਾਂ ਚੇਂਜ ਨਹੀਂ ਕਰਾਂਗੇ ਬੱਚਿਆਂ ਨੂੰ ਆਪਾਂ ਗੇਮ ਵਾਲੇ ਪਾਸਾ ਮਤਲਬ ਪਾਉਂ ਜ਼ਰੂਰੀ ਨਹੀਂ ਹੈ ਕਿ ਮੈਂ ਕਹਿੰਦਾ ਕਿ ਮੇਰੇ ਗੇਮ 'ਚ ਪਾਓ ਮੈਂ ਕਹਿੰਦਾ ਤਾਈ ਕਿ ਮੜਾ ਜੀ ਪਾਓ ਬਾਕਸਿੰਗ 'ਚ ਪਾਓ ਗੂਗੋ ਜੀ ਪਾਓ ਕੂਡੋ ਜੀ ਪਾਓ ਕਰਾਟੇ ਜੀ ਪਾਓ ਕਬੱਡੀ ਚ ਪਾਓ ਲੌਂਗ ਟਰਮ ਚ ਪਾਓ ਤੁਸੀਂ ਜਮਤ ਮਤਲਬ ਕਿਸੇ ਗੇਮ ਚ ਪਾਓ ਬੱਚੇ ਪਾਉਤ ਸਹੀ ਠੀਕ ਹੈ ਨਾ ਕਿਹੜੀ ਸਟੇਟ ਦੇ ਵਿੱਚ ਬੱਚੇ ਖੇਡ ਗਏ ਇਹ ਆਪਣਾ ਬੈਸਟ ਬੰਗਾਲ ਬੱਚੇ ਖੇਡ ਗਏ ਆ ਹਾਵੜਾ ਦੇ ਵਿੱਚ ਸੋ ਬਿਲਕੁਲ ਜੀ ਜਿਸ ਤਰ੍ਹਾਂ ਤੁਸੀਂ ਸੁਣਾਇਆ ਕੋ ਬੱਚਿਆਂ ਵੱਲੋਂ ਜੋ ਹੈ ਕਿ ਉਹ ਛੋਟੇ ਛੋਟੇ ਬੱਚਿਆਂ ਨੂੰ ਗੋਲਡ ਮੈਡ ਲੈ ਕੇ ਆਇਆ ਔਰ ਬੱਚਿਆਂ ਦੇ ਕੋਚ ਨੇ ਕਹਾ ਕਿ ਤੁਸੀਂ ਬੱਚਿਆਂ ਨੂੰ ਇੱਕ ਜੋ ਹੈ ਕਿ ਜਿਸ ਤਰ੍ਹਾਂ ਦਾ ਆਪਾਂ ਬੱਚਿਆਂ ਨੂੰ ਸਟਾਰਟਿੰਗ ਤੋਂ ਉਹਨੂੰ ਕੱਢ ਪਾਉਂਦੇ ਉਹ ਬਣਦਾ ਲੈ ਅਰਿਜੀਨਲ ਕੰਸਲਟੈਂਸੀ ਦੇ ਕੋਸਟ ਦੀ ਗੱਲ ਵੀ ਕਰਾਵਾਇਆ